ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਯੂਰਪ ਵਿੱਚੋਂ ਸੰਗਤਾਂ ਆਈਆ ਗੁਰਦਰਬਾਰ, ਸਤਿਗੁਰੂ ਆਓ ਇੰਗਲੈਂਡ ਵਿੱਚ ਪੂਰਨ ਬਖਸ਼ੋ ਪਿਆਰ। ਸਤਿਗੁਰ ਦੀ ਕੁਰਬਾਨੀ ਪਹੁੰਚੀ ਧਰਤੀ ਤੋਂ ਅਸਮਾਨਾਂ ਤੀਕਰ, ਆਦਿਵਾਸੀ ਸਭਿਅਤਾ ਦੇ ਵਾਰਸ ਰੌਸ਼ਨ ਦਿਲ ਬਲਵਾਨਾ ਤੀਕਰ। ਯੂਰਪ ਅੰਦਰ ਜਾ ਕੇ ਜਿਨ੍ਹਾਂ ਨੇ ਭਾਰਤ ਦਾ ਨਾਂ ਰੌਸ਼ਨ ਕੀਤਾ, ਆਪਣੀ ਨੇਕ ਕਮਾਈ ਸਦਕਾ ਜ਼ਿੰਦਗੀ ਦਾ ਸੁੱਖ ਧਰਮੀਆਂ ਲੀਤਾ। ਉਹਨਾਂ ਨੇ ਜਦ ਖਬਰਾਂ ਸੁਣੀਆਂ ਗਿਆਨਨਾਥ ਗੁਰਜੀਵਨਦਾਨੀ ਕੌਮੀ ਤੀਰਥ ਸ੍ਰੀ ਵਾਲਮੀਕ ਲਈ ਸਤਿਗੁਰ ਕੀਤੀ ਇੰਜ ਕੁਰਬਾਨੀ। ਮਰਨ ਵਰਤ ਤੇ ਸਤਿਗੁਰੂ ਬਹਿ ਗਏ ਸਮੇਂ ਦੀਆਂ ਸਰਕਾਰਾਂ ਅੱਗੇ, ਹਿੱਕ ਤਾਣ ਕੇ ਗੁਰੂ ਖਲੋ ਗਏ ਖੂਨੀ ਤੇਜ ਕਟਾਰਾਂ ਅੱਗੇ। ਸਣੇ ਸਾਧੂਆ ਸਤਿਗੁਰ ਜੀ ਨੂੰ ਜੇਲ੍ਹ ਬੰਦ ਦਰਿੰਦਿਆਂ ਕੀਤਾ, ਹੱਥ ਕੜੀਆਂ ਜੰਜੀਰਾਂ ਰਾਹੀਂ ਲਹੂ ਜ਼ਾਲਮਾਂ ਸਰਕਾਰ ਨੇ ਪੀਤਾ। ਹਰ ਇੱਕ ਸਖਤੀ ਜੇਲ੍ਹ ਦੇ ਅੰਦਰ ਪਿੰਡੇ ਉੱਤੇ ਹੰਢਾਈ ਸਤਿਗੁਰ, ਕੁਸ਼ਤਾ ਕਰ ਤਲਵਾਰਾਂ ਖਾਧੀਆਂ ਪਰ ਨਾ ਧੌਣ ਝੁਕਾਈ ਸਤਿਗੁਰ। ਆਦਿਵਾਸੀ ਪਰਿਵਾਰ ਦਾ ਨਾਮਾ ਰੌਸ਼ਨ ਗੁਰਾ ਸੱਚਮੁੱਚ ਕੀਤਾ। ਵਾਲਮੀਕ ਭਗਵਾਨ ਦਾ ਝੰਡਾ ਦੁਨੀਆ ਤੇ ਗੁਰ ਉੱਚਾ ਕੀਤਾ। ਕੌਮ ਦੇ ਪੈਰੀ ਫੁੱਲ ਵਿਛਾਏ ਤੁਰ ਕੇ ਗੁਰ ਅੰਗਿਆਰਾ ਉੱਤੇ, ਕੌਮ ਦੇ ਰਸਤਿਓ ਕੰਡੇ ਹੂੰਝੇ ਤੁਰ ਕੇ ਖੁਦ ਤਲਵਾਰਾਂ ਉੱਤੇ। ਇਕੱਠੇ ਹੋ ਇੰਗਲੈਂਡ ਵਾਸੀਆਂ ਰਲ ਕੇ ਸੰਗਤਾਂ ਮਤਾ ਪਕਾਇਆ। ਸਤਿਗੁਰ ਨੂੰ ਇੰਗਲੈਂਡ ਸੱਦਣ ਦਾ ਚਾਅ ਸੰਗਤਾਂ ਦੇ ਦਿਲ ਵਿੱਚ ਆਇਆ। ਪੰਜ ਚੋਣਵੇਂ ਧਰਮੀ ਸੇਵਕ ਆਏ ਵਲੈਤੋਂ ਤੀਰਥ ਉੱਤੇ ਗੁਰ ਚਰਨਾਂ। ਉਹਨਾਂ ਅਰਜ਼ ਗੁਜ਼ਾਰੀ ਬਚਨ ਜਿਨ੍ਹਾਂ ਦੇ ਪਿਆਰ ਪਰਚੇ। ਆਪ ਦਿਲਾ ਪ੍ਰਵਚਨਾਂ ਨੂੰ ਗੁਰ ਦਿਲ ਸੰਗਤਾਂ ਤੇ ਸੁਣਨਾ ਚਾਹੁੰਦੇ। ਆਪ ਦੇ ਦਰਸ਼ਨ ਕਰਨ ਲਈ ਸਤਿਗੁਰੂ ਸੰਗਤਾਂ ਦੇ ਦਿਲ ਔਸੇ ਪਾਉਂਦੇ। ਕਿਹਾ ਸਾਨੂੰ ਇੰਗਲੈਂਡ ਵਾਸੀਆ ਜੋ ਕੌਮੀ ਵਿਦਵਾਨ ਸਤਿਗੁਰੂ, ਸੁਣ ਕੇ ਕੁਰਬਾਨੀ ਆਪ ਦੀ ਬਣ ਗਏ ਸ਼ਰਧਾਵਾਨ ਸਤਿਗੁਰੂ। ਸਾਨੂੰ ਘੱਲਿਆ ਆਪ ਦੀ ਚਰਨੀ ਬਣ ਕੇ ਇੱਕ ਜ਼ਬਾਨ ਸਤਿਗੁਰੂ, ਬਖਸ਼ਿਸ਼ ਕਰ ਇੰਗਲੈਂਡ ਦੇ ਵਾਸੀ ਤਾਰੋ ਸ਼ਕਤੀਵਾਨ ਸਤਿਗੁਰੂ। ਇੰਨੀ ਕਹਿ ਕੇ ਭਗਤ ਜਨਾਂ ਨੇ ਗੁਰ ਚਰਨਾਂ ਵਿੱਚ ਸੀਸ ਝੁਕਾਏ। ਸਤਿਗੁਰੂ ਜੀ ਤੋਂ ਸੁਣ ਮਨਜ਼ੂਰੀ ਭਗਤ ਜਨਾਂ ਜੈਕਾਰੇ ਲਾਏ।
ਫਿਰ ਸਤਿਗੁਰ ਜੀ ਦਾਸ ਨੂੰ ਬੋਲੇ, ਬੇਟਾ ਪੂਰਨ ਨਾਥ ਪਿਆਰੇ, ਤੂੰ ਵੀ ਕਰ ਲੈ ਦਿਲੋਂ ਤਿਆਰੀ, ਤੂੰ ਚੱਲਣਾ ਏ ਸਾਡੇ ਸਾਥ ਪਿਆਰੇ। ਜਨਮ ਜਨਮ ਤੋਂ ਤੇਰਾ ਸਾਡਾ ਬਹੁਤ ਪੁਰਾਣਾ ਪਿਆਰ ਪੂਰਨਾ, ਜਿਸਮ ਦਿਆ ਇਹਨਾਂ ਸਵਾਸਾਂ ਵਾਂਗਰ ਸਾਂਝੀ ਇਸ ਦੀ ਤਾਰ ਸਪੂਰਨਾ। ਆਉਣ ਜਾਂਦੀਆਂ ਟਿਕਟਾਂ ਭਗਤਾ ਸਾਨੂੰ ਸ਼ਰਧਾ ਨਾਲ ਭੇਜਿਆ, ਆਉਣ ਦੀਆਂ ਅਰਜ਼ੋਈਆਂ ਲਿਖ ਲਿਖ ਬਣ ਕੇ ਰੌਸ਼ਨ ਖਿਆਲ ਭੇਜਿਆ। ਹੁਣ ਸਾਡਾ ਵੀ ਹੈ ਫਰਜ਼ ਪੂਰਨਾ, ਭਗਤ ਜਨਾਂ ਦਾ ਮਾਣ ਵਧਾਈਏ, ਦਰਸ਼ਨ ਕਰਕੇ ਭਗਤ ਜਨਾਂ ਦੇ ਆਦਿ ਪੁਰਖ ਦਾ ਨਾਂ ਜਪਾਈਏ। ਉੱਨੀ ਸੌ ਤੇ ਸੰਨ ਬਹੱਤਰ, ਪੰਜ ਮਈ ਦਿਨ ਮੰਗਲਵਾਰ, ਸਾਧ ਸੰਗਤ ਨੂੰ ਲਿਖਿਆ ਦਿੱਲੀਓਂ ਇਸ ਸੇਵਕ ਨੇ ਸੋਚ ਵਿਚਾਰ। ਗੁਰ ਪਰਮੇਸ਼ਵਰ ਪਹੁੰਚ ਰਹੇ ਨੇ ਸੰਗਤ ਆਪ ਦਾ ਕਰਨ ਦੀਦਾਰ। ਛੇ ਮਈ ਨੂੰ ਪਹੁੰਚ ਰਹੇ ਹਨ ਸਾਧ ਸੰਗਤ ਜੀ ਗੁਰ ਅੰਗਪਾਲ, ਨਾਲ ਗੁਰਦੇ ਪਹੁੰਚ ਰਿਹਾ ਹੈ ਪੂਰਨ ਤੁਰ ਕੇ ਤਿੱਖੀ ਚਾਲ। ਸਤਿਗੁਰ ਦੀਆਂ ਅਸੀਸਾਂ ਸਭ ਨੂੰ, ਸਤਿਗੁਰ ਸਭ ਦੇ ਭਰੇ ਭੰਡਾਰ। ਦੁੱਧ ਪੁੱਤਰ ਖੁਸ਼ੀਆਂ ਦੀਆਂ ਰਾਸਾਂ, ਪਿਆਰ ਚ ਵਸਣ ਕੁੱਲ ਪਰਿਵਾਰ। ਇੱਕ ਮਈ ਨੂੰ ਆਦਰ ਮੈਣ ਦਾ ਗੁਰ ਪਰਮੇਸ਼ਵਰ ਪਾਠ ਰਖਾਇਆ। ਤਿੰਨ ਮਈ ਨੂੰ ਆਦਰ ਮੈਣ ਦਾ ਵਿਧੀ ਅਨੁਸਾਰ ਸੀ ਭੋਗ ਪਵਾਇਆ। ਚਾਰ ਮਈ ਨੂੰ ਅੰਮ੍ਰਿਤ ਵੇਲੇ ਦਿੱਲੀ ਵੱਲ ਗੁਰ ਤਿਆਰੇ ਕੀਤੇ। ਚੌਰ ਕਰਦਿਆਂ ਪੂਰਨ ਗੁਰ ਤੋਂ ਪੂਰਨ ਨੇ ਵਰ ਪਿਆਰੇ ਕੀਤੇ। ਰੇਲ ਦੀਆਂ ਵੀ ਸੀਟਾਂ ਬੁੱਕ ਸਨ, ਸਤਿਗੁਰੂ ਬਹਿ ਗਏ ਪਿਆਰ ਦੇ ਅੰਦਰ। ਪੂਰਨ ਸੇਵਕ ਨਾਲ ਬਹਿ ਗਿਆ ਮੂਰਤ ਗੁਰ ਦੀ ਮਨ ਦੇ ਮੰਦਰ। ਸਤਿਗੁਰ ਲਾ ਸਮਾਧੀ ਬਹਿ ਗਏ, ਗੁਰਮਸਤਕ ਇਉਂ ਚਮਕਾ ਮਾਰੇ, ਜਿਉਂ ਸਤਿਗੁਰ ਦੇ ਮੁਖੜੇ ਉੱਤੇ ਚੰਨ ਤਾਰੇ ਪਏ ਚਮਕਣ ਸਾਰੇ। ਦਿੱਲੀ ਦੇ ਸਟੇਸ਼ਨ ਉੱਤੇ ਸਵਰਨ ਸਿੰਘ ਜੀ ਖੁਦ ਉਪਕਾਰੀ, ਸੱਜਣਾ ਦੇ ਸੰਗ ਗੁਰਦਰਸ਼ਨ ਲਈ ਜਿਨ੍ਹਾਂ ਨੇ ਦਿਲ ਸ਼ਰਧਾ ਭਾਰੀ। ਪ੍ਰੇਮੀ ਨਾਲ ਅਧਿਕਤ ਸਾਰੇ ਗੁਰਚਰਨੀ ਨਜਰਾਨੇ ਧਰਦੇ। ਸਵਰਨ ਸਿੰਘ ਜੀ ਸਤਿਗੁਰ ਜੀ ਨੂੰ ਸੀਸ ਨਾਲੇ ਚਰਨਾਂ ਦੇ ਧਰਦੇ। ਮਿੰਟਾਂ ਵਿੱਚ ਸਰਦਾਰ ਸਾਹਿਬ ਜੀ ਗੱਡੀ ਆਪਣੇ ਘਰ ਲੈ ਆਏ। ਇਸ ਸੇਵਕ ਸਤਿਗੁਰ ਦੇ ਆਸਣ ਹੱਥੀਂ ਆਪਣੇ ਆਪ ਵਿਛਾਏ। ਏਅਰ ਕੰਡੀਸ਼ਨਰ ਕਮਰਾ ਹੈ ਸੀ ਸਤਿਗੁਰੂ ਕੋਲ ਬਹਾਰਾ ਖਿੜਿਆ। ਸਤਿਗੁਰ ਗਿਰਦੇ ਸੰਗਤਾਂ ਏਦਾਂ ਜਿਵੇਂ ਹੋਣ ਗੁਲਜ਼ਾਰਾ ਖਿੜਿਆ। ਸਭ ਨੂੰ ਗੁਰ ਅਸੀਸਾਂ ਦੇ ਕੇ ਪਿਆਰਾਂ ਦਾ ਵਰਦਾਨ ਬਖਸ਼ਿਆ। ਸ਼ਬਦਾਂ ਰਾਹੀਂ ਗੁਰ ਪਰਮੇਸ਼ਵਰ ਆਦਿ ਪੁਰਖ ਦਾ ਗਿਆਨ ਬਖਸ਼ਿਆ। ਤੁਸੀਂ ਦੁੱਧ ਪਾਣੀ ਸ਼ਰਧਾਈਆ ਛਕ ਲਓ, ਖੁਸ਼ੀਆਂ ਸੰਗ ਕਰੋ ਵਿਸ਼ਰਾਮ। ਜਹਾਜ਼ ਤੇ ਮੈਂ ਬਿਠਾ ਕੇ ਆਊਂ, ਗੁਰ ਚਰਨੀ ਕਰਕੇ ਪ੍ਰਣਾਮ। ਸਤਿਗੁਰ ਲਾ ਸਮਾਧੀ ਬਹਿ ਗਏ, ਆਦਿ ਪੁਰਖ ਸੰਗ ਬਿਰਤੀ ਜੋੜ। ਜਨਮ ਜਨਮ ਤੋਂ ਸੇਵਕ ਗੁਰ ਦਾ, ਕਰਦਾ ਭਜਨ ਦੁਸਾਲਾ ਓੜ। ਸ਼ਾਮ ਪਈ ਗੁਰ ਸੰਧਿਆ ਕੀਤੀ, ਸ਼ਬਦ ਅਮਰਤੀ ਬਾਣੀ ਬੋਲ। ਦਾਸ ਨੇ ਕੀਤੀ ਆਰਤੀ ਜੁੜ ਕੇ, ਦਿਲ ਆਪਣਾ ਸ਼ਬਦਾਂ ਵਿੱਚ ਘੋਲ। ਸਰਦਾਰ ਸਾਹਿਬ ਖੁਦ ਤੁਰ ਕੇ ਆ ਗਏ, ਗੁਰ ਨੂੰ ਬੋਲੇ ਨਾਲ ਪਿਆਰ। ਮਹਾਪੁਰਸ਼ੋ ਪ੍ਰਸ਼ਾਦਾ ਛਕ ਲਓ, ਭੋਜਨ ਹੋ ਗਿਆ ਸ਼ੁੱਧ ਤਿਆਰ। ਸਤਿਗੁਰ ਬੋਲੇ ਇੱਥੇ ਹੀ ਲੈ ਆਓ, ਅਸੀਂ ਛਕ ਲੈਂਦੇ ਹਾਂ ਸ਼ਰਧਾ ਨਾਲ। ਚੰਦ ਦੂਜ ਦਾ ਜਿਵੇਂ ਵਾਧਾ ਏ ਭਗਤਾ, ਸਵਰਨ ਸਿੰਘ ਤੇਰਾ ਵਧੇ ਇਕਬਾਲ। ਗੁਰਸੇਵਕ ਦਾ ਹੁਕਮ ਸੁਣਦਿਆਂ ਲਾਂਗਰੀ ਉਸਦਾ ਜੋ ਅੰਗਪਾਲ। ਸਤਿਗੁਰੂ ਜੀ ਜਿਸ ਥਾਂ ਬੈਠੇ ਸਨ ਉੱਥੇ ਹੀ ਆ ਗਏ ਭਰੇ ਹੋਏ ਥਾਲ। ਭੋਜਨ ਜਿਹਾ ਸਵਾਦ ਸੀ ਬਣਿਆ, ਕਣ ਕਣ ਭਰਿਆ ਅੰਮ੍ਰਿਤ ਨਾਲ। ਛਕ ਕੇ ਭੋਜਨ ਪਿਆਰ ਤੇ ਬਣਿਆ, ਗੁਰ ਚੇਲਾ ਹੋ ਗਏ ਨਿਹਾਲ। ਸਤਿਗੁਰ ਜੀ ਦਿਆ ਨੂਰੀ ਸ਼ਬਦਾ ਕੋਠੀ ਵਿੱਚ ਮਹਿਕ ਖਿਲਾਰੀ। ਕਿਸੇ ਸਦਾਗਰ ਛੱਡੀ ਹੋਵੇ ਜਿਉਂ ਅਤਰਾਂ ਦੀ ਭਰ ਪਿਚਕਾਰੀ। ਉਧਰ ਜਹਾਜ਼ ਦਾ ਟਾਈਮ ਹੋ ਗਿਆ, ਟੈਲੀਫੋਨ ਦੀ ਘੰਟੀ ਖੜਕੀ। ਸਵਰਨ ਸਿੰਘ ਸਰਦਾਰ ਸਾਹਿਬ ਦੀ ਫੌਰਨ ਨਾੜ ਮੱਥੇ ਦੀ ਫੜਕੀ। ਗੁਰ ਪਰਮੇਸ਼ਵਰ ਸਤਿਗੁਰ ਜੀ ਨੂੰ ਸਵਰਨ ਸਿੰਘ ਇਉਂ ਅਰਜ਼ ਗੁਜ਼ਾਰੀ, ਜੰਬੋ ਜਹਾਜ਼ ਤਿਆਰ ਹੋ ਗਿਆ, ਉਸ ਇੰਗਲੈਂਡ ਦੀ ਕਰ ਲਈ ਤਿਆਰੀ। ਦਾਸ ਤੇ ਸਤਿਗੁਰੂ ਕਾਰ 'ਚ ਬਹਿ ਗਏ, ਸਵਰਨ ਸਿੰਘ ਜੀ ਬਹਿ ਗਿਆ ਨਾਲ। ਚੁਸਤ ਡਰਾਈਵਰ ਕਾਰ ਉਸ ਦਾ ਸੁੱਚਾ ਜੋ ਅੰਗਪਾਲ। ਪਾਲਮਪੁਰ ਦੇ ਹਵਾਈ ਅੱਡੇ ਤੇ ਮਿੰਟਾਂ ਦੇ ਵਿੱਚ ਕਾਰ ਪਹੁੰਚ ਗਈ। ਸਾਨੂੰ ਲੈ ਕੇ ਮੰਜ਼ਿਲ ਉੱਤੇ ਲੈ ਕੇ ਬਹਿੰਦਿਆਂ ਸਾਰ ਪਹੁੰਚ ਗਈ। ਜੰਬੋ ਜਹਾਜ਼ ਦੇ ਅੰਦਰ ਤੀਕਰ ਸਵਰਨ ਸਿੰਘ ਖੁਦ ਆਪ ਸੀ ਆਇਆ। ਸਤਿਗੁਰ ਤੇ ਇਸ ਗੁਰਸੇਵਕ ਨੂੰ ਖੁਦ ਸ਼ਰਧਾ ਸੰਗ ਆਪ ਬਿਠਾਇਆ। ਜਹਾਜ਼ 'ਚ ਬਹਿੰਦਿਆਂ ਵਿੱਚ ਇੰਗਲੈਂਡ ਦੇ ਅਗਲੇ ਦਿਨ ਮਹਾਰਾਜ ਪਹੁੰਚ ਗਏ। ਪੌਣਾਂ ਦੇ ਸਵਾਰ ਸਤਿਗੁਰੂ ਰਿਸ਼ੀਆਂ ਦੇ ਸਿਰ ਤਾਜ ਪਹੁੰਚ ਗਏ। ਹੀਥਰੋ ਅੱਡਾ ਹਵਾਈ ਜਹਾਜ਼ ਦਾ ਇੰਗਲੈਂਡ ਸ਼ਹਿਰ ਦਾ ਬੇਨਜ਼ੀਰ। ਹੀਥਰੋ ਅੱਡਾ ਇੰਜ ਚਮਕਦਾ ਸਵਰਗਪੁਰੀ ਦੀ ਜਿਉਂ ਤਸਵੀਰ। ਸਤਿਗੁਰ ਦੇ ਦੀਦਾਰ ਨੂੰ ਉੱਥੇ ਭਗਤ ਆਏ ਇਉਂ ਪ੍ਰੇਮ ਪੁਰਜੇ।
ਬਾਰੀ ਸਾਲੀ ਜਿਉਂ ਕੁੰਭ ਦੇ ਮੇਲੇ ਹੋਣ ਕਲਕੱਤਾ ਤੀਰਥ ਉੱਤੇ। ਸੰਗਤਾਂ ਨੇ ਸਤਿਗੁਰ ਦੀ ਭੇਟਾ ਵੱਧ ਵੱਧ ਕੇ ਨਜ਼ਰਾਨੇ ਰੱਖੇ। ਸ਼ਰਧਾ ਦੇ ਸੰਗ ਭਗਤ ਜਿਨ੍ਹਾਂ ਨੇ ਗੁਰ ਚਰਨਾਂ ਸ਼ੁਕਰਾਨੇ ਰੱਖੇ। ਸੱਤ ਵਾਰ ਗੁਰ ਗਏ ਯੂਰਪ ਨੂੰ ਸਾਧ ਸੰਗਤ ਦੇ ਪਿਆਰ 'ਚ ਬੱਧੇ। ਵਾਰ ਵਾਰ ਉਪਕਾਰੀ ਸੱਦਣ ਸਤਿਗੁਰ ਦੇ ਸਤਿਕਾਰ 'ਚ ਬੱਧੇ। ਸਤਿਗੁਰ ਪੁੱਛਣ ਪਿਆਰੇ ਪੂਰਨ ਕੀ ਤੱਕਿਆ ਇੰਗਲੈਂਡ ਦੇ ਅੰਦਰ? ਦਾਸ ਕਿਹਾ ਤੱਕੇ ਮੈਂ ਸਤਿਗੁਰ ਗਿਰਜੇ, ਇੱਥੇ ਗੁਰਦੁਆਰੇ ਤੱਕਿਆ ਮਸਜਿਦਾਂ ਮੰਦਰ। ਪਰ ਵਾਲਮੀਕ ਭਗਵਾਨ ਪ੍ਰਭੂ ਦੀ ਵਿੱਚ ਇੰਗਲੈਂਡ ਦੇ ਯਾਦ ਕੋਈ ਨਹੀਂ। ਆਦਿਵਾਸੀਆਂ ਦੀ ਇੰਜ ਦਿਸਦਾ ਜਿਉਂ ਵਿੱਚ ਇੰਗਲੈਂਡ ਔਲਾਦ ਕੋਈ ਨਹੀਂ। ਜੋ ਸਭਿਅਤਾ ਦੇ ਜਨਮ ਦਾਤੇ ਹਨ, ਜੋ ਸਨ ਤਾਜਾਂ ਤਖਤਾਂ ਵਾਲੇ, ਜਿਨ੍ਹਾਂ ਦੇ ਹੱਥ ਸੀ ਕਦੇ ਵਾਂਗ ਸਮੇਂ ਦੇ, ਜੋ ਸਨ ਕਦੇ ਸਮਾਜਾਂ ਵਾਲੇ, ਫੌਜਾਂ ਵਾਲੇ, ਤਖਤਾਂ ਵਾਲੇ, ਉੱਚੀਆਂ ਉੱਚੀਆਂ ਸ਼ਾਨਾਂ ਵਾਲੇ, ਵੇਦਾਂ ਤੇ ਗ੍ਰੰਥਾਂ ਵਾਲੇ, ਧਰਤੀ ਅਤੇ ਅਸਮਾਨਾਂ ਵਾਲੇ, ਵਾਲਮੀਕ ਭਗਵਾਨ ਦੇ ਸੇਵਕ ਆਸ਼ਿਕ ਆਦਿਵਾਸੀਏ ਅਣਖਾਂ ਵਾਲੇ, ਅੱਗ ਵਰਸਾਉਂਦਿਆਂ ਤੀਰਾਂ ਵਾਲੇ, ਵੀਰ ਬਹਾਦਰ ਧਨੁੱਖਾਂ ਵਾਲੇ, ਵਿੱਚ ਇੰਗਲੈਂਡ ਦੇ ਵਸਣ ਲੱਖਾਂ ਆਦਿਵਾਸੀਏ ਸ਼ਹਿਰ ਦੇ ਅੰਦਰ। ਅੱਜ ਤੱਕ ਇਹਨਾਂ ਨਹੀਂ ਬਣਾਇਆ ਗੁਰੂ ਵਾਲਮੀਕ ਦਾ ਇੱਕ ਵੀ ਮੰਦਰ। ਸਤਿਗੁਰ ਬੋਲੇ ਬੇਟਾ ਪੂਰਨ ਸਮਾਂ ਆ ਗਿਆ, ਝੂਲਣਗੇ ਹੁਣ ਵਾਲਮੀਕ ਭਗਵਾਨ ਦੇ ਝੰਡੇ। ਤ੍ਰੈਲੋਕੀ ਦੇ ਮਾਲਕ ਦੇ ਹੁਣ ਝੂਲਣਗੇ ਧਰਤੀ ਤੇ ਅਸਮਾਨ ਤੇ ਝੰਡੇ। ਸਾਧ ਸੰਗਤ ਜੀ, ਕੌਮੀ ਗ੍ਰੰਥ 'ਚ ਲਿਖਿਆ ਗਿਆ ਇਤਿਹਾਸ ਹੈ ਸਾਰਾ। ਸੱਤ ਵਾਰ ਜਿਉਂ ਗਿਆ ਯੂਰਪ ਵਿੱਚ ਗਿਆਨ ਦਾ ਸਾਗਰ ਸਤਿਗੁਰ ਪਿਆਰਾ। ਸ਼ਬਦ ਗੁਰ ਸੰਗ ਲਾ ਕੇ ਸੇਵਕ ਜਿਵੇਂ ਸੁੱਤੇ ਭਗਤ ਜਗਾਏ। ਵਾਲਮੀਕ ਭਗਵਾਨ ਦੇ ਝੰਡੇ ਗੁਰ ਪਰਮੇਸ਼ਵਰ ਜਿਵੇਂ ਝੁਲਾਏ। ਕੌਮੀ ਗ੍ਰੰਥ 'ਚ ਲਿਖਿਆ ਗਿਆ ਹੈ ਆਦਿਵਾਸੀ ਪਰਿਵਾਰ ਦਾ ਹਾਲ। ਜਿੱਤਾ ਹਾਰਾ ਕੌਮ ਦੀਆ ਕੁੱਲ, ਅਣਖੀ ਕੌਮ ਦੇ ਜਾਹੋ ਜਲਾਲ। ਸ਼ਰਧਾ ਸੰਗ ਜਿਨ੍ਹਾਂ ਪ੍ਰੇਮ ਦੇਖਿਆ, ਵਿੱਚ ਇਤਿਹਾਸ ਦੇ ਨਾਮ ਉਹਨਾਂ ਦਾ ਲਿਖਿਆ ਗਿਆ ਵਿਸਥਾਰ ਦੇ ਅੰਦਰ, ਪਰਿਵਾਰ ਵੰਸ਼ ਤੇ ਧਾਮ ਉਹਨਾਂ ਦਾ। ਇੰਗਲੈਂਡ ਗਿਆ ਜਿਨ੍ਹਾਂ ਭਗਤ ਜਨਾਂ ਕਰ ਕੀਤਾ ਸੀ ਵਿਸ਼ਰਾਮ ਸਤਿਗੁਰਾ। ਸ਼ਬਦ ਗੁਰੂ ਸੰਗ ਜਿਨ੍ਹਾਂ ਨੂੰ ਬਖਸ਼ਿਆ ਆਦਿ ਪੁਰਖ ਦਾ ਨਾਮ ਸਤਿਗੁਰਾ। ਸਤਿਗੁਰ ਨੇ ਜੋ ਮੰਦਰ ਬਣਵਾਏ ਵਾਲਮੀਕ ਭਗਵਾਨ ਪ੍ਰਭੂ ਦੇ, ਸੂਰਜ ਵਾਂਗਰ ਚਮਕ ਰਹੇ ਨੇ ਥਾਂ ਥਾਂ ਸ਼ਕਤੀਵਾਨ ਪ੍ਰਭੂ ਦੇ। ਗ੍ਰੰਥ ਪੜ੍ਹੋ ਅਤੇ ਪੜ੍ਹ ਕੇ ਦੇਖੋ ਕੌਮ ਦੇ ਝੱਲੇ ਕੀ ਕੀ ਦੁੱਖ, ਵਿੱਚ ਮਨੁੱਖਤਾ ਵੰਡਿਆ ਪਾਈਆ ਕਿੰਜ ਪ੍ਰੋਹਤਵਾਦ ਦੀ ਵੈਸੀ ਭੁੱਖ।
ਸਤਿਗੁਰੂ ਦਾ ਸ਼ੁਕਰਾਨਾ ਕਰਦਿਆਂ ਬਦੋ ਬਦੀ ਆ ਜਾਏ ਖਿਆਲ। ਪੂਰਨ ਕਵੀ ਦੀ ਕਲਮੋਂ ਨਿਕਲੇ ਲਾ ਲੈ ਗ੍ਰੰਥ ਨੇ ਛਾਤੀ ਨਾਲ। ਕੌਮੀ ਗ੍ਰੰਥ ਪੜ੍ਹਦਿਆਂ ਪਿਆਰਿਓ ਫਿਰ ਕੌਮੀ ਅਹਿਸਾਸ ਹੋਏਗਾ। ਕੌਮ ਲਈ ਆਪਾ ਵਾਰਨ ਦੇ ਲਈ ਪੂਰਨ ਦਿਲ ਪ੍ਰਕਾਸ਼ ਹੋਏਗਾ। ਗੁਰ ਪਰਮੇਸ਼ਵਰ ਸਤਿਗੁਰ ਮੇਰੇ ਦੁਨੀਆ ਤਾਰਨ ਹਾਰੇ ਨੇ। ਪ੍ਰਹੁਤ ਵਾਦੀਆ ਮਿੱਥੇ ਸਨ ਜੋ ਉਸ ਫੁੱਲ ਸਿੰਗਾਰਨ ਹਾਰੇ ਨੇ। ਪੈਰੋਂ ਥਿੜਕੇ ਆਦਿਵਾਸੀਏ ਪੈਰੀ ਗੁਰ ਖਲਹਾਰੇ ਨੇ। ਸ਼ਬਦ ਗੁਰੂ ਦੀ ਬਖਸ਼ਿਸ਼ ਕਰਕੇ ਭਵ ਸਾਗਰ ਤੋਂ ਤਾਰੇ ਨੇ। ਗਿਆਨ ਮੇਰੇ ਸਤਿਗੁਰ ਦਾ ਸੰਗ ਤੇ ਉਦਮ ਗਿਆਨ ਬਖਸ਼ਦਾ ਹੈ, ਜੀਵਨ ਲਈ ਉਤਸ਼ਾਹ ਬਖਸ਼ਦਾ, ਕੌਮੀ ਸ਼ਾਨ ਬਖਸ਼ਦਾ ਹੈ। ਮੇਰਾ ਸਤਿਗੁਰ ਗਿਆਨ ਦਾ ਰਿਸ਼ਤਾ ਜਾਣਨ ਹਾਰਾ, ਦਿਲ ਦੀਆਂ ਮੰਗਾਂ ਸੁਣ ਲੈਂਦਾ ਅਰਦਾਸ ਹੈ ਸਤਿਗੁਰੂ। ਭਗਤ ਜਨਾਂ ਦੇ ਮਨ ਮੰਦਰ ਵਿੱਚ ਕਰ ਦਿੰਦਾ ਪ੍ਰਕਾਸ਼ ਹੈ ਸਤਿਗੁਰ। ਪੂਰਨ ਆਪ ਨੂੰ ਹਿਰਦਿਓ ਕਰਦਾ ਬਾਰ-ਬਾਰ ਪ੍ਰਣਾਮ ਸਤਿਗੁਰੂ। ਬਖਸ਼ ਰਿਹਾ ਸੇਵਕ ਨੂੰ ਜੀਵਨ ਆਪ ਦਾ ਨੂਰੀ ਨਾਮ ਹੈ ਸਤਿਗੁਰੂ। ਗੁਰ ਚਾਹੇ ਤਾਂ ਪੱਥਰਾਂ ਚੋਂ ਗੁਲਜ਼ਾਰਾ ਪੈਦਾ ਕਰ ਦੇਵੇ। ਗੁਰ ਚਾਹੇ ਤਾਂ ਬੇਪਰਾਂ ਨੂੰ ਗੁਰ ਪਰਮੇਸ਼ਵਰ ਭਰ ਦੇਵੇ। ਗੁਰ ਚਾਹੇ ਤਾਂ ਬੇਘਰਿਆਂ ਨੂੰ ਮਹਿਲ ਮਨਾਰੇ ਕਰ ਦੇਵੇ। ਗੁਰ ਚਾਹੇ ਤਾਂ ਸੱਖਣੀ ਝੋਲੀ ਨਾਲ ਸੁੱਖਾਂ ਦੇ ਭਰ ਦੇਵੇ। ਧੀਆਂ ਪੁੱਤਰ ਮਹਿਲ ਖਜ਼ਾਨੇ ਸਤਿਗੁਰ ਬਖਸ਼ਣ ਹਾਰਾ ਹੈ। ਪੂਰਨ ਦਾ ਗੁਰ ਸਤਿਗੁਰ ਪੂਰਨ ਸ਼ਕਤੀਵਾਨ ਪਿਆਰਾ ਹੈ। ਸ਼ਬਦ ਗੁਰੂ ਸੰਗ ਜੁੜਿਆ ਤਾਂ ਹੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਨੇ। ਪੂਰਨ ਗੁਰ ਪਰਮੇਸ਼ਰ ਦੇ ਸੰਗ ਜਿਨ੍ਹਾਂ ਪ੍ਰੀਤਾਂ ਪਾਈਆਂ ਨੇ। ਸ਼ਬਦ ਗੁਰੂ ਸੰਗ ਜੁੜ ਜਗਿਆਸੂ ਜਿਹੜੇ ਅੰਤਰ ਧਿਆਨ ਹੋਏ। ਇੱਥੇ ਉੱਥੇ ਦੋਹੀਂ ਜਹਾਨੀ ਈਸ਼ਵਰ ਕਰ ਪ੍ਰਵਾਨ ਹੋਏ। ਜਿਹੜੇ ਜੁੜ ਕੇ ਗੁਰ ਚਰਨਾਂ ਵਿੱਚ ਪ੍ਰੇਮੀ ਵਾਂਗ ਕਮਾਨ ਹੋਏ। ਸ਼ਕਤੀ ਭਗਤੀ ਵਿੱਚ ਉਹਨਾਂ ਦੇ ਉੱਚੇ ਕਾਇਮ ਨਿਸ਼ਾਨ ਹੋਏ। ਵਰਦਾਨ ਬਖਸ਼ ਕੇ ਭਗਤਾਂ ਦੀ ਤਕਦੀਰ ਬਦਲਦਾ ਸਤਿਗੁਰ ਹੈ। ਮੋਹ ਮਮਤਾ ਅੰਧ ਵਿਸ਼ਵਾਸਾਂ ਦੀ ਜੰਜੀਰ ਬਦਲਦਾ ਸਤਿਗੁਰ ਹੈ। ਪਾ ਸੁਰਮਾ ਗਿਆਨ ਦਾ ਨੈਣਾਂ ਦੀ ਨਜੀਰ ਬਦਲਦਾ ਸਤਿਗੁਰ ਹੈ। ਸ਼ਬਦ ਗੁਰੂ ਸੰਗ ਜ਼ਿੰਦਗੀ ਦੀ ਤਸਵੀਰ ਬਦਲਦਾ ਸਤਿਗੁਰ ਹੈ। ਸਤਿਗੁਰ ਜੀ ਦੇ ਚੋਜ ਨਿਆਰੇ ਚੋਜੀ ਸਤਿਗੁਰੂ ਪਿਆਰੇ ਦੇ।
ਆਦਿ ਪੁਰਖ ਪਰਮੇਸ਼ਰ ਮੇਰੇ ਸ਼ਕਤੀਆਂ ਨਾਲ ਸ਼ਿੰਗਾਰੇ ਦੇ। ਰਾਮ ਰਹੀਮ ਤੇ ਈਸ਼ਵਰ ਬ੍ਰਹਮਾ ਹੈ ਸਤਿਗੁਰ ਸ਼ਕਤੀਵਾਨ ਮੇਰਾ। ਜਿਹਦੇ ਸ਼ਬਦ ਗੁਰੂ ਪਰਤੱਖ ਕੀਤਾ, ਮੇਰੇ ਅੰਦਰੋਂ ਹੈ ਭਗਵਾਨ ਮੇਰਾ। ਪੈਰਾਂ ਵਿੱਚ ਰੁਲਦੇ ਸੇਵਕ ਨੂੰ ਜਿਸ ਜੋਤ ਦਿਖਾਈ ਈਸ਼ਵਰ ਦੀ, ਮੇਰੀ ਝੋਲੀ ਅੰਦਰ ਪਲਟੀ ਹੈ ਜਿਸ ਕੁੱਲ ਖੁਦਾਈ ਈਸ਼ਵਰ ਦੀ। ਜਿਸ ਕੁਦਰਤ ਦੇ ਹਰ ਤਿਣਕੇ ਚੋਂ ਮੈਨੂੰ ਨੂਰ ਬਖਸ਼ਿਆ ਈਸ਼ਵਰ ਦਾ, ਜਿਸ ਸ਼ਬਦ ਗੁਰੂ ਦੀ ਮਸਤੀ ਚੋਂ ਸਰੂਰ ਬਖਸ਼ਿਆ ਈਸ਼ਵਰ ਦਾ, ਜਿਹਦੀ ਸ਼ਬਦ ਗੁਰੂ ਦੀ ਮਸਤੀ ਨੇ ਮੈਨੂੰ ਕੱਖ ਤੋਂ ਲੱਖ ਦਾ ਕਰ ਦਿੱਤਾ। ਮੇਰੇ ਸਿਰ ਤੇ ਤਾਜ ਫਕੀਰੀ ਦਾ ਜਿਸ ਸ਼ਹਿਨਸ਼ਾਹ ਨੇ ਧਰ ਦਿੱਤਾ।